Mokili oyo ezali ya biso.
ਜਲਦੀ ਦੇ ਨਾਲ ਜਿਹੜਾ
ਖਿੱਚਵਾਂ ਹੀ।
ਉਧਰ ਸੋਨੀ ਸੇਖਵਾ, ਅਰਸ ਸੇਖਵਾ ਤੇ ਨਾਲ ਨਵੀ ਗਿੱਲ, ਇਹਨਾਂ ਭਰਾਵਾਂ ਵੱਲੋਂ ਜਿਹੜਾ ਟਰਾਲਾ ਸਪਾਂਸਰ ਕੀਤਾ ਗਿਆ 5911 ਵਾਲੇ ਬਿੰਦੇ ਦੇ ਉੱਪਰ ਮਾਣ ਕਰਦੇ ਆ ਸਾਡੇ ਵੀਰ।
ਜੈਕਾਰੇ ਦੇ ਨਾਲ ਰਵਾਨਗੀ ਹੋਣੀ ਹੈ ਜੀ।
ਵੱਡਾ ਮਾਣ ਕਰਦੇ ਆ।
ਜੱਗਾ ਜੀ।
ਹਾਂਜੀ।
ਜੈਕਾਰੇ ਦੇ ਨਾਲ ਰਵਾਨਗੀ ਹੈ।
ਜੈਕਾਰੇ ਦੇ ਨਾਲ ਕਹਿੰਦੇ ਇਸ ਟਰੈਕਟਰ ਦੀ ਹਰ ਇੱਕ ਖੇਡ ਮੇਲੇ ਦੇ ਉੱਪਰ ਰਵਾਨਗੀ ਹੁੰਦੀ ਆ। ਬੋਲੇ ਸੋ ਨਿਹਾਲ।
ਅਮਨਦੀਪ ਜੌਲ ਨਿਊਜ਼ੀਲੈਂਡ ਤੇ ਪਰਮਜੀਤ ਖਾਲਸਾ ਇੱਥੇ ਮੇਲਾ ਦੇਖਣ ਦੇ ਲਈ ਪੁੱਜੇ ਹੋਏ ਨੇ, ਉਚੇਚੇ ਤੌਰ ਤੇ ਧੰਨਵਾਦ ਕਰਦੇ ਆ। ਉਧਰ ਛਿੰਦਾ ਹਰੀਪੁਰੀਆ ਜੁੜ ਗਿਆ ਮੇਰੇ ਵੀਰੋ, ਹਰੀਪੁਰੀਆ ਛਿੰਦਾ ਆਹ ਟਰੈਕਟਰ ਤੇ ਮਾਣ ਕਰਦਾ। ਤਿੰਨ ਤੇ ਛੱਡਣਾ ਕੰਮ ਬਾਈ, ਸਾਈਡ ਤੇ ਹੋ ਜਾ ਵੀਰਾ ਬਣ ਕੇ ਯਾਰ। ਬਾਈ ਹੁਣ ਆਪਦਾ ਨੋਟ ਰੱਖੀਂ ਕੰਮ। ਇੱਕ, ਦੋ, ਤਿੰਨ। ਉਹ ਕਹਿੰਦੇ ਗੁਰਦਾਸਪੁਰੀਆ, ਪੀਲਾ ਝੰਡਾ ਮੇਰੇ ਵੀਰੋ, ਟ੍ਰੈਂਡਿੰਗ ਬੁਆਏ ਗੋਰਾ ਭਿਖਾਰੀਵਾਲ।
ਆਓ ਕਹਿੰਦੇ ਕਤਲੌਰ ਵਾਲਾ ਬੰਦਾ ਹੈਪੀ ਚਹਿਲ ਝੰਡੇ ਵਾਲੀਆਂ ਮਾਣ ਕਰਦਾ, ਸਕੂਟਰ ਮਾਣ ਕਰਦਾ, ਅਰਸ ਹਾਸ ਮਾਣ ਕਰਦਾ, ਬਿੰਦਾ ਦਿਓਲ, ਸਿੰਦਾ ਦਿਓਲ, ਅਭੇ ਦਿਓਲ ਮਾਣ ਕਰਦਾ ਮੇਰੇ ਵੀਰੋ ਇਸ ਟਰੈਕਟਰ ਦੇ ਉੱਪਰ। ਆਹ ਲਵੀ ਹੋਣੀਂ ਮਾਣ ਕਰਦੇ ਆ ਮੇਰੇ ਵੀਰੋ।
ਓ ਲਵੀ ਹੋਣੀਂ ਮਾਣ ਕਰਦਾ, ਹੈਪੀ ਚਾਹਲ ਹੋਣੀਂ ਮਾਣ ਕਰਦਾ, ਪਰਮਜੀਤ ਝੰਡੇ ਵਾਲਾ, ਹਰੀਪੁਰੀਆ ਸਿੰਦਾ ਮਾਣ ਕਰਦਾ। ਜੇ ਟਾਈਮ ਤੋੜਦਾ, ਗੋਪੀ ਕਾਲੇ ਅਫਗਾਨੇ ਵਾਲਾ ਬੋਲਦਾ ਵੀ 1100 ਸਾਡੇ ਵੱਲੋਂ ਦਿੱਤਾ ਜਾਣਾ, 1100 ਸਾਡੇ ਵੱਲੋਂ ਦਿੱਤਾ ਜਾਣਾ। ਆਹ ਪਾਇਲਟ ਨੂੰ ਬਿੰਦਾ ਫੌਜੀ ਕਹਿੰਦੇ ਨੇ, ਇਹ ਵੀ ਕਹਿੰਦੇ ਡਰਾਈਵਰੀ ਦਾ ਜਾਦੂਗਰ ਆ। ਇਹਦਾ 25 ਤਰੀਕ ਨੂੰ ਧੌਲੜਾ ਪਿੰਡ ਗੋਲਡ ਰਿੰਗ ਨਾਲ ਸਨਮਾਨ ਹੋਣਾ ਇਹਦਾ, ਕਹਿੰਦੇ ਗੋਲਡ ਰਿੰਗ ਨਾਲ ਸਨਮਾਨ। ਗੁਰਪਿਆਰ ਗੁੜ ਬਾਵੀ, ਉਹਦਾ ਵੀ ਗੋਲਡ ਰਿੰਗ। ਬਿੰਦਾ ਫੌਜੀ ਕਹਿੰਦੇ ਨੇ, ਇਹ ਵੀ ਕਹਿੰਦੇ ਡਰਾਈਵਰੀ ਦਾ ਜਾਦੂਗਰ ਆ। ਇਹਦਾ 25 ਤਰੀਕ ਨੂੰ ਧੌਲੜਾ ਪਿੰਡ ਗੋਲਡ ਰਿੰਗ ਨਾਲ ਸਨਮਾਨ ਹੋਣਾ ਇਹਦਾ, ਕਹਿੰਦੇ ਗੋਲਡ ਰਿੰਗ ਨਾਲ ਸਨਮਾਨ। ਗੁਰਪਿਆਰ ਗੁੜ ਬਾਵੀ, ਉਹਦਾ ਵੀ ਗੋਲਡ ਰਿੰਗ ਨਾਲ ਸਨਮਾਨ ਮੇਰੇ ਮਿੱਤਰੋ।
ਆਹ ਬੱਲੇ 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 ਮੈਦਾਨ ਦੇ ਵਿੱਚ ਆ ਹੁਣ ਗੱਲ ਟਿਕਾਣੇ ਲਾਊਗਾ ਇਹ ਬਿੰਦਾ ਫੌਜੀ ਆ, ਆ ਬਿੰਦਾ ਫੌਜੀ ਆ। ਟ੍ਰੈਂਡਿੰਗ ਬॉय ਦਾ ਪੀਲਾ ਝੰਡਾ ਆ, ਟ੍ਰੈਂਡਿੰਗ ਬॉय ਦਾ ਪੀਲਾ ਝੰਡਾ ਆ, ਵੇਖ ਲਓ ਮੈਦਾਨ ਵਿੱਚ।
ਓਏ ਜੱਗਿਆ, ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ।
ਓਏ ਬੜੀ ਦੂਰੋਂ ਚੱਲ ਕੇ ਟਰੈਕਟਰ ਪੁੱਜਿਆ, ਪੀਲਾ ਝੰਡਾ, ਖਾਲਸਾਈ ਨਿਸ਼ਾਨ। ਓਏ ਸਾਹਮਣੇ ਬਿੰਦਾ ਫੌਜੀ ਕਲਾਨੌਰ ਵਾਲੇ, ਕਹਿੰਦੇ ਭਿਖਾਰੀਵਾਲ ਵਾਲੇ ਗੋਰੇ ਦੇ ਟਰੈਕਟਰ ਨੂੰ ਲਈ ਆਉਂਦਾ, ਓਏ ਭਾਊ ਦੇ ਟਰੈਕਟਰ ਨੂੰ ਲਈ ਆਉਂਦਾ। ਸਿੱਧਕ ਢਿੱਲੋਂ ਮਾਣ ਕਰਦਾ। ਗੋਪੀ ਇਹ ਸਾਹਮਣੇ ਰੈਡੀ ਰਹੀਂ ਵੀ ਮੁੰਡਾ।
ਅੱਪ। ਉਹ ਦਰਸ਼ਕੋ, ਰੌਲਾ ਰੱਪਾ ਪਾ ਦਿਓ।
ਸਵਾਦ ਆ ਗਿਆ, ਤਾੜੀ ਮਾਰ ਦਿਓ। ਇਹਦਾ ਟਾਈਮ ਨੋਟ ਕਰੋ ਰਣਜੀਤ ਸਿੰਘ ਜੀ।
ਨਜ਼ਾਰਾ ਵੱਖਰਾ।
ਇਹਦਾ ਟਾਈਮ ਆ ਜੀ 1:48 56, 1:48 56। ਜੱਗਾ ਜੀ, ਨਾਲ ਲਿਖਾਈ ਚੱਲੋ। 1100 ਸਾਡੇ ਗੋਪੀ ਕਾਲੇ।